ਮਨਿੰਦਰ ਸਿੰਘ ਤੇ ਨਾਲ ਡੀਐਸਪੀ ਜਿਹੜੇ ਸੀਗੇ ਆਪਣੇ ਸੁਖਵਿੰਦਰ ਸਿੰਘ ਜੀ ਇਹਨਾਂ ਵੱਲੋਂ ਜਿਹੜਾ ਇੱਕ ਬੜਿਆ ਵਧੀਆ ਕੰਮ ਕੀਤਾ ਗਿਆ ਅੱਜ ਸਾਨੂੰ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੁਰਾਣੇ ਏਰੀਏ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ ਗੁਰੂ ਗੁਰੂ ਕ੍ਰਿਪਾ ਆਸ਼ਰਮ ਹੈ ਜਿਹੜਾ ਸੀਡ ਫਾਰਮ ਦੇ ਵਿੱਚ ਜੀ ਤਾਂ ਇਹਨਾਂ ਵੱਲੋਂ ਇਮੀਡੀਏਟਲੀ ਉੱਥੇ ਰਸ਼ ਕੀਤਾ ਜਾ ਕੇ ਜਦੋਂ ਵੇਖਿਆ ਤੇ ਵਾਕਈ ਉਹ ਇਦਾਂ ਲੱਗਾ ਵੀ ਸਸਪੈਕਟਡ ਟੂ ਬੀ ਅ ਮਰਡਰ ਕੇਸ ਫਿਰ ਉਹਦਾ ਥੋੜਾ ਬਹੁਤਾ ਇਹਨਾਂ ਨੇ ਚਾਂਦ ਦਿਨ ਕਿਤੇ ਬੰਦਾ ਡੈਂਟੀਫਾਈ ਕੀਤਾ ਡੈਂਟੀਫਾਈ ਕਰਕੇ ਤੇ ਉਹਦਾ ਫਿਰ ਇਹਨਾਂ ਨੇ ਪਤਾ ਕੀਤਾ ਵੀ ਇਹਦਾ ਕੀ ਕਾਰਨ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਵਗੈਰਾ ਜੀ ਦੋਦੇ ਵਿੱਚ ਅਸੀਂ ਸਸਟੇਨਡ ਇਨਟੈਰੋਗੇਸ਼ਨ ਕੀਤੀ ਤੇ ਉਹਦੇ ਵਿੱਚ ਉਹਦੀ ਵਾਈਫ ਦਾ ਹੀ ਜਿਹੜਾ ਰੋਲ ਨਿਕਲਿਆ ਵਾਈਫ ਦਾ ਨਾਮ ਸ਼ਿਮਰਾ ਰਾਣੀ ਆ ਸ਼ਿਮਲਾ ਰਾਣੀ ਦੇ ਕਿਸੇ ਹੋਰ ਬੰਦੇ ਜਿਹੜੇ ਦੋ ਸੀਗੇ ਇੱਕ ਰਾਮਕੁਮਾਰ ਸੀਗਾ ਤੇ ਇੱਕ ਜਿਹੜਾ ਹੋਰ ਸੀਗਾ ਇਹ ਰਾਮਕੁਮਾਰ ਇੱਕ ਰਿੰਕੂ ਸੀਗਾ ਜੀ ਇਹਨਾਂ ਦੇ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ ਇਹ ਥੋੜਾ ਸ਼ੱਕ ਕਰਦਾ ਸੀ ਇਹਨੂੰ ਡੱਕਦਾ ਸੀਗਾ ਤੇ ਇਸ ਵੇਲੇ ਦੇ ਵਿੱਚ ਆ ਕੇ ਉਹ ਨੇ ਦਾ ਜਿਹੜਾ ਸਵੇਰੇ ਮਾਰਨਿੰਗ ਇਹਦਾ ਕਤਲ ਕਰਾਤਾ ਸੋ ਇਸ ਕੇਸ ਵਿੱਚ ਸਾਡੇ ਐਸ ਐਚਓ ਸਾਹਿਬ ਜਾਂ ਡੀ ਫਾਜਲਕਾ ਪੁਲਿਸਨੋਂ ਕਰੀਬ ਡੇਢ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਇਹਦਾ ਬਲਾਈਂਡ ਮਰਡਰ ਜਿਹੜਾ ਟ੍ਰੇਸ ਕਰਕੇ ਅਸੀਂ ਜਿਹੜੇ ਤਿੰਨੇ ਹੀ ਦੋਸ਼ੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕਰ ਲਏ ਸੋ ਇਹ ਓਪਨ ਐਂਡ ਸ਼ਟ ਕੇਸ ਹੈ ਇਹਦੇ ਵਿੱਚ ਅਸੀਂ ਜਲਦੀ ਜਿਹੜਾ ਤਤਥੀਸ਼ ਮੁਕੰਮਲ ਕਰਕੇ ਤੇ ਜਿਹੜੀ ਚਾਰਜੀ ਸ਼ੀਟ ਫਾਈਲ ਕਰਦਾ ਸਰ ਕੀ ਸ਼ੱਕ ਦੀ ਘਰੇ ਕਿਹੜੇ ਚ ਕੀ ਆਈ ਵੇਖੋ ਉਹਦੇ ਵਿੱਚ ਜਦੋਂ ਉਹਦੇ ਬੋਡੀ ਦੇ ਇੰਜਰੀ ਸੀ ਨਾ ਇੰਜਰੀ ਤੋਂ ਜਿਹੜਾ ਉਹਦਾ ਸਾਨੂੰ ਜਿਹੜਾ ਜ਼ਿਆਦਾ ਲੱਗਾ ਉਹਦਾ ਗਲ ਦੇ ਵਿੱਚ ਵੀ ਕੁਝ ਥੋੜਾ ਸਟ੍ਰਾਂਗੂਲੇਸ਼ਨ ਟਾਈਪ ਸੀਗਾ ਜਿਹੜਾ ਹੋਇਆ ਨਾ ਉਹਦਾ ਉਹਦੇ ਤੇ ਵੀ ਸੱਟਾਂ ਸੀਗੀਆਂ ਉਹ ਤੋਂ ਸਾਨੂੰ ਪਤਾ ਲੱਗਾ ਕਿ ਜਦੋਂ ਅਸੀਂ ਥੋੜਾ ਉਹਨੂੰ ਵੈਰੀਫਿਕੇਸ਼ਨ ਕੀਤੀ ਉਹਦੀ ਤੇ ਸਾਨੂੰ ਕਲੀਅਰ ਹੋ ਗਿਆ ਵੀ ਵਾਕਈ ਜਿਹੜਾ ਇਹ ਇਹ ਟੂਟਰੀ ਮਰਡਰ ਕੇਸ ਹੈ ਪਤਲੀ ਚੱਕ ਕਿਵੇਂ ਗਿਆ ਸਰ ਪਤਲੀ ਚੱਕ ਕਿਵੇਂ ਗਿਆ ਉਹਦੀ ਪਤਨੀ ਦੇ ਵੇਖੋ ਪਤਾ ਲੱਗ ਹੀ ਜਾਂਦਾ ਉਹਦੇ ਘਰ ਦੇ ਜਦੋਂ ਇਹਦੀ ਨਿੱਤਕ ਦੀ ਮਾਤਾ ਨਾਲ ਗੱਲ ਕੀਤੀ ਉਹਨਾਂ ਨੇ ਵੀ ਦੱਸਿਆ ਆਲੇ ਦੋਲੇ ਪਤਾ ਹੀ ਹੁੰਦਾ ਪਰਿਵਾਰ ਨੂੰ ਵੀ ਇਹਨਾਂ ਦੇ ਘਰ ਦੇ ਵਿੱਚ ਟੈਨਸ਼ਨ ਵਾਲਾ ਮਾਹੌਲ ਹੈ ਉਹਦਾ ਕਾਰਨ ਕੀ ਆ ਕਾਨੂੰਨੀ ਕੀ ਕੋਈ ਸਬੂਤ ਮਿਲਿਆ ਜੀ ਕੋਈ ਫੋਨ ਕਾਲ वगੈਰਾ ਇਹ ਕੁਝ ਵੇਖੋ ਅਸੀਂ ਅੱਜ ਤੱਕ ਇਹਨਾਂ ਨੂੰ ਅਸੀਂ ਹੁਣ ਤੇ ਹਿਰਾਸਤ ਚ ਲੈ ਆਏ ਇਹਨਾਂ ਨੂੰ ਹੁਣ ਅਸੀਂ ਨਾਲ ਤੋਂ ਸਾਰਾ ਜਿਹੜਾ ਔਰ ਟੈਕਨੀਕਲ ਜਿਹੜੀ ਜੋ ਵੀ ਐਵਿਡੈਂਸ ਹੋਵੇ ਉਹ ਪਰ ਰੀਟਰੀਵ ਕਰਾਵਾਂਗੇ ਨਹੀਂ ਬਾਹਰ ਕੀਤਾ ਇਹਨਾਂ ਨੇ ਘਰ ਤੋਂ ਤੇ ਹਟਵਾਤਾ ਸੀ ਇਹਨਾਂ ਨੂੰ ਸਰ ਬਾਹਰ ਦਾ ਨੂੰ ਅੰਜਾਮ ਕੀ ਦਿੱਤਾ ਗਿਆ ਕਰੋਮੀ ਮੇਂ ਬੁਲਾਇਆ ਗਿਆ ਕਿੱਥੇ ਲਿਗਾ ਦੇਖੋ ਪਹਿਲਾਂ ਇਹਨਾਂ ਨੂੰ ਇਹਨਾਂ ਨੇ ਇਨ ਸ਼ਰਾਬ ਪਾਈ ਸ਼ਰਾਬ ਪਾ ਕੇ ਉਹਦੇ ਬਾਅਦ ਇਹਨੂੰ ਵਰੂਤੀਕਾਰ ਦੇ ਵਿੱਚ ਉੱਥੇ ਖੜ ਕੇ ਜਾ ਕੇ ਤੇ ਇਹਦਾ ਗਲਾ ਘੁੱਟਤਾ ਗਲਾ ਘੁੱਟ ਕੇ ਮਾਰ ਕੇ ਤੇ ਸੁੱਟ ਦੇ ਯਾਨਕਿ ਲੇਕਿਨ ਨਿਯਾਇਜ਼ ਰਿਸ਼ਤੇ ਜਿਹੜੇ ਹਾਂ ਯੈਸ ਕਤਲ ਦਾ ਕਾਰਨ ਹਾਂ ਬਿਲਕੁਲ ਕਿੱਥੋਂ ਮਿਲੀ ਕਿਤੋਂ ਦਾ ਡੈਡ ਬੜੀ ਹੈ ਡੈਡ ਬੜੀ ਇਹਦੀ ਮਿਲੀ ਗੁਰੂ ਕੇਰਪਾ ਆਸ਼ਰਮ ਸੀਡ ਫਾਰਮ ਆ ਇਹ ਕਦੋਂ ਦੀ ਇਹ ਜੀ ਇਹ ਰਹਿਣ ਵਾਲਾ ਸੀਗਾ ਇਹ ਜੰਮੂ ਜੰਮੂ ਵਸਤੀ ਆ ਉੱਥੇ ਦਾ ਰਹਿਣ ਵਾਲਾ ਸੀਗਾ ਪਲੈਨ ਇਹਨਾਂ ਦੀ ਜਿੱਤੋਂ ਲੜਾਈ ਤੇ ਇਹਨਾਂ ਦੀ ਕਾਫੀ ਦਿਨ ਤੋਂ ਚੱਲਦੀ ਸੀਗੀ ਟੋਟਲ ਕਿੰਨੇ ਜਿਹੜੇ ਆ ਵਿੱਚ ਕੇਸ ਸ਼ਾਮਿਲ ਦੇਖੋ ਜੀ ਤਿੰਨ ਆ ਇੱਕ ਇਹਦੀ ਵਾਈਫ ਆ ਦੋ ਨਾਲ ਉਹਦੇ ਜਿਹੜੇ ਹੋਰ ਆਦਮੀ ਨੇ ਤਾਂ ਸੱਸ ਕਿੰਨੇ ਜਿਹਨਾਂ ਤੇ ਜਾਤੀ ਹੋਂ ਤਿੰਨੇ ਸਾਡੇ ਪੇਸ਼ਾ ਜੀ ਜੇ ਤੁਸੀਂ ਗੱਲ ਕੀਤੀ ਉਹ ਰਿਲੇਸ਼ਨ ਦੋ ਬੰਦਿਆਂ ਨਾਲ ਉਹੀ ਗੱਲ ਜਿਹੜੀ ਤੁਸੀਂ ਦਾਈ ਦੇਖੋ ਹਾਲ ਦੀ ਘੜੀ ਦੇ ਇੱਕ ਨਾ ਹੀ ਆ ਦੂਜਾ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ ਅੱਛਾ ਕਿੰਨੇ ਟਾਈਮ ਤੋਂ ਰਿਲੇਸ਼ਨ ਹੈ ਸੀਗੀ ਕਿ ਪਾ 8-10 ਸਾਲ ਤੋਂ ਸੀਗਾ ਸਰ ਕੋਟ ਜੀ ਬੇਜ ਕੀਤਾ ਗਿਆ ਹਾਂ ਅਈ ਤੱਕ ਤੇ ਪਾ ਉਦੋਂ ਇਨਵੈਸਟੀਗੇਸ਼ਨ ਚੱਲਦੀ ਕੱਲ ਆਪਾਂ ਕਰਾਂਗੇ ਸਰ ਅਮ੍ਰਿਤਿਕ ਦਾ ਨਾਂ ਕੀ ਸੀਗਾ ਤੇ ਕੀ ਕੰਮ ਕਰਦਾ ਸੀਗਾ ਮਿਤਕ ਕੁਲਦੀਪ ਸਿੰਘ ਸੀ ਇਹਦਾ ਮੇਰਾ ਦਿਹਾੜੀ ਦਾ ਪਾਈ ਕਰਦਾ ਸੀਗੇ ਹਨਾ ਠੀਕ ਥੈਂਕ ਯੂ ਜੀ